ਪਿਤਾ ਪਰਮੇਸ਼ਰ ਜੀ ਮੇਰੇ ਮੂੰਹ ਚੋਂ ਨਿਕਲਣ ਵਾਲੇ ਸ਼ਬਦ ਵੀ ਤੁਹਾਨੂੰ ਪਸੰਦ ਆਉਣ ਪਿਤਾ ਮੇਰਾ ਵੇਖਣਾ ਪਵਿੱਤਰਤਾਈ ਵਾਲਾ ਹੋਵੇ ਪ੍ਰਭੂ ਮੇਰਾ ਸੋਨਾ ਪਵਿੱਤਰਤਾਈ ਵਾਲਾ ਹੋਵੇ ਪ੍ਰਭੂ ਜੀ ਮੇਰਾ ਉੱਠਣਾ ਬੈਠਣਾ ਆਪ ਜੀ ਨੂੰ ਪਸੰਦ ਆਵੇ ਪ੍ਰਭੂ ਮੈਨੂੰ ਇਹੋ ਜਿਹਾ ਬਣਾ ਲਵੋ ਕਿ ਮੈਂ ਸਿਰ ਤੋਂ ਪੈਰਾਂ ਦੀਆਂ ਤਲੀਆਂ ਤੱਕ ਤੁਹਾਨੂੰ ਪਸੰਦ ਆਉਣ ਵਾਲਾ ਹੋ ਜਾਵਾਂ ਆਓ ਪਿਤਾ ਮੈਂ ਆਪਣੇ ਆਪ ਨੂੰ ਮਿੱਟੀ ਦੀ ਨਿਆਣੀ ਤੁਹਾਡੇ ਹੱਥਾਂ ਵਿੱਚ ਦਿਨਾਂ ਆ ਜਿਵੇਂ কুমਾਰ ਦੇ ਹੱਥਾਂ ਵਿੱਚ ਮਿੱਟੀ ਆ ਤੇ ਉਹ ਆਪਣੇ ਮਨ ਚ ਆਇਆ ਆਕਾਰ ਉਸ ਮਿੱਟੀ ਨੂੰ ਦੇ ਕੇ ਖੁਸ਼ ਹੁੰਦਾ ਆ ਆਓ ਪਿਤਾ ਇਤਨੀ ਤੁਸੀਂ ਮੈਨੂੰ ਆਪਣਾ ਮਨ ਚ ਆਇਆ ਇੱਕ ਆਕਾਰ ਦਿਓ ਜਿੱਤਾਂ ਦੀ ਕਾਰਗਰੀ ਤੁਸੀਂ ਮੇਰੇ ਉੱਤੇ ਕਰਨੀ ਚਾਹੁੰਦੇ ਆ ਜਿੱਤਾਂ ਦਾ ਮੈਨੂੰ ਬਣਾਉਣਾ ਚਾਹੁੰਦੇ ਤੇ ਵੇਖਣਾ ਚਾਹੁੰਦੇ ਆ ਆਪਣੀ ਕਾਰਾਕਾਰੀ ਕਰੋ ਕਿਉਂਕਿ ਮੈਂ ਤੁਹਾਡੇ ਹੱਥਾਂ ਦੀ ਦਸਤਕਾਰੀ ਆ ਮੈਨੂੰ ਉਹ ਆਕਾਰ ਦਿਓ ਜਿਹਨੂੰ ਦੇਖ ਕੇ ਪ੍ਰਭੂ ਤੁਸੀਂ ਖੁਸ਼ ਹੋਵੋ ਜੋ ਵੀ ਮੇਰੇ ਅੰਦਰ ਬੁਰੀਆਂ ਸੋਚਾਂ ਆ ਅੱਜ ਉਹ ਸੋਚਾਂ ਪ੍ਰਭੂ ਮੇਰੇ ਤੋਂ ਦੂਰ ਕਰ ਦਿਓ ਮੇਰੇ ਅੰਦਰੋਂ ਬੁਰੇ ਵਿਸ਼ਿਆਂ ਨੂੰ ਬੁਰੇ ਖਿਆਲਾਂ ਨੂੰ ਪ੍ਰਭੂ ਜੀ ਦੂਰ ਕਰ ਦਿਓ ਅੱਜ ਮੈਂ ਆਪਣੇ ਅੰਦਰੋਂ ਹਰ ਤਰ੍ਹਾਂ ਦੀ ਨਫ਼ਰਤ ਨੂੰ ਖਾਲੀ ਕਰਨਾ ਚਾਹੁੰਦਾ ਹਾਂ ਹਰ ਨਫ਼ਰਤ ਨੂੰ ਮੈਂ ਛੱਡਣਾ ਚਾਹੁੰਦਾ ਤਿਆਗਣਾ ਚਾਹੁੰਦਾ ਹਾਂ ਮੇਰੀ ਮਦਦ ਕਰੋ ਪਿਤਾ ਜੀ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ ਇਹ ਤੁਹਾਡੇ ਆਤਮਾ ਦੇ ਜ਼ੋਰ ਦੇ ਬਿਨਾਂ ਤੁਹਾਡੀ ਕਿਰਪਾ ਦੇ ਬਿਨਾਂ ਨਹੀਂ ਹੋ ਸਕਦਾ ਪ੍ਰਭੂ ਮੈਨੂੰ ਆਪਣੇ ਪ੍ਰੇਮ ਨਾਲ ਭਰੋ ਜਿੰਨਿਆਂ ਨਾਲ ਵੀ ਮੈਂ ਗੁੱਸੇ ਨਾਰਾਜ਼ਗੀ ਦੇ ਵਿੱਚ ਹਾਂ ਅੱਜ ਮੈਂ ਆਪਣੇ ਮੂੰਹ ਤੋਂ ਉਹਨਾਂ ਸਾਰਿਆਂ ਨੂੰ ਬੋਲ ਕੇ ਮਾਫ਼ ਕਰਦਾ ਹਾਂ ਜਿੰਨਿਆਂ ਦਾ ਮੈਂ ਦਿਲ ਦਿਖਾਇਆ ਪਿਤਾ ਜੀ ਮੈਂ ਮਾਫੀ ਮੰਗਦਾ ਹਾਂ ਮੈਨੂੰ ਮਾਫ ਕਰੋ ਅੱਜ ਤੋਂ ਲਾ ਕੇ ਮੈਂ ਕਿਸੇ ਦੇ ਲਈ ਅੱਖਾਂ ਵਿੱਚਲੇ ਹੰਝੂਆਂ ਦਾ ਕਾਰਨ ਨਾ ਬਣਾ ਕਿਸੇ ਦੇ ਦੁੱਖ ਦਾ ਕਾਰਨ ਨਾ ਬਣ ਪਰ ਪ੍ਰਭੂ ਮੇਰੇ ਕਰਕੇ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਆ ਜਾਵੇ ਮੇਰੇ ਕਰਕੇ ਪਿਤਾ ਕਿਸੇ ਦਾ ਮੇਲ ਆਪ ਜੀ ਦੇ ਨਾਲ ਹੋ ਜਾਵੇ ਮੈਨੂੰ ਯੂਜ਼ ਕਰੋ ਪਿਤਾ ਜੀ ਮਾਫ ਕਰਨ ਵਿੱਚ ਮੇਰੀ ਮਦਦ ਕਰੋ ਪ੍ਰਭੂ ਮੇਰੇ ਹਿਰਦੇ ਨੂੰ ਸਾਫ਼ ਕਰ ਦਿਓ ਅੱਜ ਮੈਂ ਆਪ ਜੀ ਨੂੰ ਮੇਰੇ ਦਿਲ ਦੇ ਅੰਦਰ ਸਦਾ ਦਿਨਾਇਆ ਆਓ ਪਿਤਾ ਮੇਰੇ ਦਿਲ ਦੇ ਅੰਦਰ ਆਪਣਾ ਢੇਰਾ ਲਾਓ ਕੋਈ ਤਰ ਆਤਮਾ ਦੇ ਰੂਪ ਵਿੱਚ ਮੇਰੇ ਅੰਦਰ ਵਾਸ ਕਰੋ ਮੈਂ ਹਰ ਪਲ ਆਪ ਜੀ ਦੇ ਨਾਲ ਹੀ ਰਹਿਣਾ ਚਾਹੁੰਦਾ ਹਾਂ ਮੈਂ ਹਰ ਪਲ ਤੁਹਾਡੀ ਹਜ਼ੂਰੀ ਨੂੰ ਮਹਿਸੂਸ ਕਰਨਾ ਚਾਹੁੰਦਾ ਹਾਂ ਮੈਂ ਚਾਹੁੰਦਾ ਹਾਂ ਕਿ ਮੈਂ ਆਵਾਜ਼ ਦੇਵਾਂ ਤੇ ਤੁਸੀਂ ਉੱਤਰ ਦੇਵੋ ਪ੍ਰਭੂ ਮੈਂ ਹੱਥ ਵਧਾਵਾ ਤੇ ਤੁਸੀਂ ਉਸ ਹੱਥ ਨੂੰ ਫੜ ਲਵੋ ਮੈਂ ਚਾਹੁੰਨਾ ਮੈਂ ਤੁਹਾਡੇ ਨਕਸ਼ੇ ਕਦਮਾਂ ਤੇ ਚੱਲ ਸਕਾਂ ਉਹ ਪੈੜਾਂ ਜਿਹੜੀਆਂ ਤੁਸੀਂ ਮੇਰੇ ਲਈ ਪਾਈਆਂ ਮੈਂ ਆਪਣੇ ਪੈਰਾਂ ਨੂੰ ਉਹਨਾਂ ਪੈੜਾਂ ਤੇ ਰੱਖਣਾ ਚਾਹੁੰਦਾ ਹਾਂ ਪ੍ਰਭੂ ਮੈਂ ਚਾਹੁੰਦਾ ਹਾਂ ਕਿ ਤੁਸੀਂ ਨਿੱਕੇ ਨਿਆਣੇ ਦੀ ਨਿਆਂਈ ਮੇਰੀ ਬਾਹ ਨੂੰ ਫੜੋ ਕਿਤੇ ਇਸ ਦੁਨੀਆ ਦੀ ਭੀੜ ਵਿੱਚ ਮੈਂ ਗਵਾਚ ਨਾ ਜਾਵਾਂ ਆਓ ਪ੍ਰਭੂ ਮੇਰੀ ਅਗਵਾਈ ਕਰੋ ਮੇਰੇ ਕੋਲ ਇੰਨੀ ਸਿਆਣਪ ਨਹੀਂ ਹੈ ਕਿ ਮੈਂ ਚੰਗੇ ਤੇ ਮਾੜੇ ਦੀ ਪਛਾਣ ਕਰ ਸਕਾਂ ਪਰ ਮੈਨੂੰ ਤੁਹਾਡੇ ਆਤਮਾ ਦੀ ਅਗਵਾਈ ਦੀ ਜ਼ਰੂਰਤ ਆ ਮੇਰੇ ਹਰ ਕੰਮ ਵਿੱਚ ਦਖਲ ਅੰਦਾਜ਼ੀ ਕਰੋ ਹਰ ਕੰਮ ਵਿੱਚ ਮੇਰੀ ਅਗਵਾਈ ਕਰੋ ਮੈਂ ਆਪਣੇ ਜੀਵਨ ਉੱਤੇ ਆਪ ਜੀ ਨੂੰ ਇਖਤਿਆਰ ਬਖਸ਼ਦਾ ਹਾਂ ਤੇ ਮੈਂ ਪ੍ਰਾਰਥਨਾ ਕਰਦਾ ਹਾਂ ਕਿ ਮੇਰੇ ਉੱਤੇ ਮੁਕੰਮਲ ਰੀਤੀ ਨਾਲ ਕਬਜ਼ਾ ਕਰੋ ਜਿੱਥੋਂ ਮੈਨੂੰ ਮੋੜਨਾ ਚਾਹੀਦਾ ਮੈਨੂੰ ਮੋੜ ਲਿਆਓ ਚਿੱਤਰ ਨੂੰ ਮੈਨੂੰ ਤੁਰਨਾ ਚਾਹੀਦਾ ਮੈਨੂੰ ਲੈ ਤੁਰੋ ਬਸ ਮੇਰੇ ਉੱਤੇ ਮਿਹਰવાન ਰਹੋ ਮੇਰੇ ਉੱਤੇ ਖੁਸ਼ ਰਹੋ ਪ੍ਰਭੂ ਮੈਂ ਚਾਹਨਾ ਹੈ ਕਿ ਮੇਰੇ ਉੱਤੇ ਕਦੀ ਵੀ ਤੁਹਾਡਾ ਮਨ ਪਛਤਾਵੇ ਨਾ ਸਗੋਂ ਹਰ ਵੇਲੇ ਤੁਹਾਡੀ ਅਪਰਮਾਪਾਰ ਕਿਰਪਾ ਮੇਰੇ ਉੱਤੇ ਬਣੀ ਰਹੇ ਆਓ ਪ੍ਰਭੂ ਮੇਰੇ ਧੀਆਂ ਪੁੱਤਰਾਂ ਦੇ ਜੀਵਨ ਦੇ ਵਿੱਚ ਕੰਮ ਕਰੋ ਮੇਰੇ ਬੱਚਿਆਂ ਨੂੰ ਆਗਿਆਕਾਰੀ ਦਾ দান ਬਖਸ਼ੋ ਪ੍ਰਭੂ ਮੈਂ ਇਹਨਾਂ ਦੇ ਮਨਾਂ ਉੱਤੇ ਸੋਚਾਂ ਉੱਤੇ ਤੁਹਾਡਾ ਕਬਜ਼ਾ ਮੰਗ ਰਿਆ ਆਓ ਮੇਰੇ ਪਿਤਾ ਸਾਡੇ ਬੱਚਿਆਂ ਨੂੰ ਆਪਣੀ ਮਹਿਮਾ ਦੇ ਲਈ ਤਿਆਰ ਕਰੋ ਤੇ ਜਿਵੇਂ ਤੁਹਾਡੇ ਵਚਨ ਦੇ ਵਿੱਚ ਲਿਖਿਆ ਆ ਤੁਹਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਤੇ ਇਹਨਾਂ ਦੀ ਸ਼ਾਂਤੀ ਬਹੁਤੀ ਹੋਊਗੀ ਪ੍ਰਭੂ ਜੀ ਆਪਣੇ ਇਸ वचन ਨੂੰ ਸਾਡੇ ਬੱਚਿਆਂ ਦੇ ਜੀਵਨ ਵਿੱਚ ਪੂਰਾ ਕਰੋ ਮੈਨੂੰ ਪੂਰਾ ਵਿਸ਼ਵਾਸ ਆ ਪਿਤਾ ਕਿ ਤੁਸੀਂ ਜੋ ਬਰਕਤਾਂ ਸਾਡੇ ਲਈ ਠਹਿਰਾਈਆਂ ਆ ਉਹ ਬਰਕਤਾਂ ਸਾਨੂੰ ਮਿਲ ਰਹੀਆਂ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਉਹ ਆਸ਼ੀਸ਼ਾਂ ਸਾਡੇ ਬੱਚਿਆਂ ਉੱਤੇ ਆ ਰਹੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਸਾਨੂੰ ਸਿਰ ਠਹਿਰਾਇਆ ਆ ਤੁਸੀਂ ਸਾਨੂੰ ਅੱਗੇ ਨੂੰ ਵਧਾ ਰਹੇ ਆ ਤੁਸੀਂ ਸਾਨੂੰ ਉੱਚੇ ਸਥਾਨਾਂ ਉੱਤੇ ਖੜੇ ਕੀਤਾ ਆ ਸਾਡੇ ਪੈਰਾਂ ਨੂੰ ਮਜ਼ਬੂਤ ਚਟਾਨ ਉੱਤੇ ਖਿਲਾ ਰਿਆ ਆ ਸਾਡੀਆਂ ਲੜਾਈਆਂ ਤੁਸੀਂ ਆਪ ਲੜ ਰਹੇ ਆ ਹਰ ਪਦਾਰ ਵਿੱਚ ਤੁਸੀਂ ਸਾਨੂੰ ਹੱਦੋਂ ਵੱਧ ਫਤਿਹ ਦਿੱਤੀ ਆ ਸਾਡੇ ਵੈਰੀ ਨਾ ਹੋਇਆ ਜੇ ਹੋ ਕੇ ਨਾਸ਼ ਹੋ ਰਹੇ ਆ ਪ੍ਰਭੂ ਤੁਸੀਂ ਸਾਡੇ ਅੰਗ ਸੰਗ ਤੁਸੀਂ ਆਪਣੇ ਸੱਚੇ ਫਤਿਹਮੰਦ ਹੱਥ ਨਾਲ ਸਾਨੂੰ ਸੰਭਾਲਦੇ ਆਂ ਤੁਹਾਡੇ ਦਿੱਤੇ ਜ਼ੋਰ ਨਾਲ ਮੈਂ ਜਥਿਆਂ ਵਿੱਚੋਂ ਦੀ ਲੰਘ ਜਾਣਾ ਤੇ ਉਹ ਮੈਨੂੰ ਸ਼ੂ ਨਹੀਂ ਪਾਉਂਦੇ ਤੁਹਾਡੇ ਦਿੱਤੇ ਬਲ ਨਾਲ ਤੇ ਮੈਂ ਕੰਧਾਂ ਨੂੰ ਟੱਪ ਜਾਣਾ ਤੇ ਕੋਈ ਮੈਨੂੰ ਫੜ ਨਹੀਂ ਸਕਦਾ ਕਿਉਂਕਿ ప్రతి ਦਿਨ ਤੁਹਾਡਾ ਤਾਜ਼ਾ ਮਸਾ ਮੇਰੇ ਉੱਤੇ ਬਾਦਰਿਆ ਹੈ ਮੈਂ ਧੰਨਵਾਦ ਕਰਦਾ ਆਂ ਕਿ ਪ੍ਰਭੂ ਤੁਸੀਂ ਮੇਰੇ ਪਿਆਲੇ ਨੂੰ ਭਰਿਆ ਹੋਇਆ ਹੈ ਮੇਰਾ ਪਿਆਲਾ ਉੱਛਲਦਾ ਹੈ ਚੰਗਿਆ ਕਰਦਾ ਆ ਨਰੋਇਆ ਕਰਦਾ ਆ ਮੈਂ ਆਪਣੇ ਅੰਦਰ ਚੰਗਿਆਈ ਨੂੰ ਲੈ ਰਿਆ ਆ ਬੋਲੋ ਕਲੈਸੀਆ ਨਾਲ ਨਾਲ ਬੋਲੋ ਮੈਂ ਆਪਣੇ ਅੰਦਰ ਚੰਗਿਆਈ ਨੂੰ ਲੈ ਰਿਆ ਆ ਮੈਂ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗਾ ਹੋ ਚੁੱਕਿਆ ਆ ਹਰ ਬਿਮਾਰੀ ਮੈਨੂੰ ਛੱਡ ਕੇ ਜਾ ਰਹੀ ਆ ਹਰ ਦਰਦ ਮੇਰੇ ਜਿਸਮ ਨੂੰ ਛੱਡ ਕੇ ਜਾ ਰਹੀ ਆ ਕਿਉਂਕਿ ਵਚਨ ਵਿੱਚ ਲਿਖਿਆ ਆ ਤੇਰਾ ਸਰੀਰ ਮੇਰੇ ਆਤਮਾ ਦਾ ਮੰਦਰ ਆ ਕੀ ਤੂੰ ਨਹੀਂ ਜਾਣਦਾ ਕਿ ਮੈਂ ਤੇਰੇ ਅੰਦਰ ਰਹਿਣਾ ਚਾਹੁੰਦਾ ਆ ਹਾਂ ਪ੍ਰਭੂ ਸੱਚਮੁੱਚ ਮੇਰਾ ਸਰੀਰ ਤੁਹਾਡਾ ਮੰਦਰ ਆ ਆਓ ਪਿਤਾ ਪਵਿੱਤਰ ਆਤਮਾ ਦੇ ਰੂਪ ਵਿੱਚ ਆਓ ਤੇ ਮੇਰੇ ਇਸ ਸਰੀਰ ਦੇ ਅੰਦਰ ਵਾਸ ਕਰੋ ਹੁਣ ਮੇਰੇ ਵਿੱਚ ਮੈਂ ਕਦਾਂ ਤੇ ਤੁਸੀਂ ਵਗੋ ਹੁਣ ਮੇਰੀਆਂ ਸੋਚਾਂ ਨਹੀਂ ਪਰ ਪਿਤਾ ਤੇਰੀਆਂ ਸੋਚਾਂ ਕੰਮ ਕਰਨ ਹੁਣ ਮੇਰੇ ਵਿੱਚੋਂ ਦੀ ਪਵਿੱਤਰ ਆਤਮਾ ਕੰਮ ਕਰੇ ਹੁਣ ਮੇਰੇ ਵਿੱਚੋਂ ਦੀ ਪਵਿੱਤਰ ਆਤਮਾ ਦੇਖੇ ਮੇਰੇ ਮੂੰਹ ਰਹੀਂ ਪਵਿੱਤਰ ਆਤਮਾ ਬੋਲੇ ਤੇ ਸੱਚਮੁੱਚ ਵਚਨ ਚ ਲਿਖਿਆ ਨਾ ਬਲ ਨਾਲ ਨਾ ਜ਼ੋਰ ਨਾਲ ਆਰ ਆਰ ਪਹਾੜ ਖੜ ਜਾਂਦੇ ਪੱਥਰ ਪਿੱਕਲ ਜਾਂਦੇ ਤੇ ਰਾਹ ਪੱਦਰੇ ਹੋ ਜਾਂਦੇ ਹੁਣ ਜਦੋਂ ਪਰਮੇਸ਼ਵਰ ਦਾ ਆਤਮਾ ਮੇਰੇ ਜੋ ਪੌਂਚਣ ਤੋਂ ਰੋਕਦਾ ਸੀ ਉਹ ਪਿੱਕਲ ਚੁਕਿਆ ਯਸੂ ਦੇ ਨਾਮ 'ਚ ਕਿਉਂਕਿ ਹੁਣ ਮੇਰੇ ਅੰਦਰ ਪਵਿੱਤਰ ਆਤਮਾ ਵੱਸਦਾ ਹੈ ਤੇ ਪਵਿੱਤਰ ਆਤਮਾ ਦੀ ਹਜ਼ੂਰੀ 'ਚ ਪੱਥਰ ਪਿੱਕਲ ਜਾਂਦੇ ਆ ਜਿੱਥੇ ਪਰਮੇਸ਼ਵਰ ਦਾ ਆਤਮਾ ਆਜੇ ਤੇ ਉੱਥੇ ਦੁਸ਼ਟ ਆਤਮੇ ਐਦਾਂ ਕਹਿੰਦੇ ਆ ਏ ਮਹਾ ਪਰਮੇਸ਼ਵਰ ਤੇ ਪੁੱਤਰ ਤੇਰਾ ਸਾਡੇ ਨਾਲ ਕੀ ਕੰਮ ਅੱਜ ਇੱਥੇ ਪਰਮੇਸ਼ਵਰ ਦਾ ਕਹਿਣਾ ਸ਼ੁਰੂ ਕਰੋ ਮੈਂ ਆਜ਼ਾਦ ਹੋ ਚੁੱਕਿਆ ਹਾਂ ਬੰਧਨ ਟੁੱਟ ਰਹੇ ਆ ਬਿਮਾਰੀ ਦੇ ਬੰਧਨ ਟੁੱਟ ਰਹੇ ਆ ਲਚਾਰੀ ਦੇ ਬੰਧਨ ਟੁੱਟ ਰਹੇ ਆ ਇਹ ਵਿਚਾਰ ਦਾ ਗੰਦਾ ਆਤਮਾ ਤੁਹਾਨੂੰ ਛੱਡ ਕੇ ਜਾ ਰਿਹਾ ਹੈ ਹਰ ਪ੍ਰਿਸ਼ਟ ਆਤਮਾ ਤੁਹਾਨੂੰ ਛੱਡ ਕੇ ਜਾ ਰਿਹਾ ਹੈ ਹਰ ਜਾਦੂ ਟੋੜੇ ਦੀ ਸ਼ਕਤੀ ਨੂੰ ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਦਿੱਤੇ ਅਧਿਕਾਰ ਜਿਹੜੀ ਤੁਹਾਡੇ ਵਿਰੁੱਧ ਜ਼ੋਰ ਮਾਰਦੀ ਆ ਵਚਨ ਚ ਲਿਖਿਆ ਮੈਂ ਵੈਰੀ ਦੀਆਂ ਸਾਰੀਆਂ ਸ਼ਕਤੀਆਂ ਉੱਤੇ ਤੈਨੂੰ ਅਧਿਕਾਰ ਦਿੱਨਾ ਆ ਉਹ ਤੇਰਾ ਕੁਝ ਵੀ ਵਿਗਾੜ ਨਾ ਸਕੇਗੀ ਹੁਣ ਪਰਮੇਸ਼ਰ ਦੇ ਦਿੱਤੇ ਅਧਿਕਾਰ ਦੇ ਨਾਲ ਵੈਰੀ ਦੀ ਉਹ ਸਾਰੀ ਸ਼ਕਤੀ ਜਿਹੜੀ ਦਾ ਉਹ ਪੰਡੋਰ ਚਰਚ ਦੇ ਵਿਰੁੱਧ ਜ਼ੋਰ ਮਾਰਦੀ ਆ ਇਹਦੀ ਕਲੀਸਿਆ ਦੇ ਵਿਰੁੱਧ ਫਾਈਨਾਂਸ ਦੇ ਵਿਰੁੱਧ ਰਾਖ ਹੋ ਚੁਕੀ ਹੈ ਨਾਸ਼ ਹੋ ਚੁਕੀ ਤੁਸੀਂ ਜਾਦੂ ਟੋਣਿਆਂ ਦੇ ਬੰਧਨਾਂ ਤੋਂ ਆਜ਼ਾਦ ਹੋ ਚੁੱਕੇ ਹੋ ਤੁਸੀਂ ਬਿਮਾਰੀ ਦੇ ਬੰਧਨਾਂ ਤੋਂ ਆਜ਼ਾਦ ਹੋ ਚੁੱਕੇ ਹੋ ਤੁਹਾਡੀਆਂ ਰਿਪੋਰਟਾਂ ਬਦਲ ਰਹੀਆਂ ਹਨ ਤੁਹਾਡੇ ਆਪਰੇਸ਼ਨ ਕੈਨਸਲ ਹੋ ਰਹੇ ਹਨ ਪਰਮੇਸ਼ਰ ਤੁਹਾਨੂੰ ਬੱਚਿਆਂ ਦੀ ਦਾਤ ਦੇਣ ਜਾ ਰਹੇ ਹਨ ਜਿਨ੍ਹਾਂ ਦੇ ਕੋਲ ਬੱਚਿਆਂ ਦੀ ਆਸ਼ੀਸ਼ ਨਹੀਂ ਹੈ ਮਹੇਸ਼ਰ ਦੇ ਕੇ ਝੋਲੀਆਂ ਖੋਲ ਲਵੋ ਆਪਣੀਆਂ हे ਪਿਤਾ ਵਚਨ ਵਿੱਚ ਲਿਖਿਆ ਆ ਜਿਹੜੇ ਮੇਰੇ ਪਿੱਛੇ ਚੱਲਣਗੇ ਉਹ ਬੇਫਲ ਨਾ ਹੋਣਗੇ ਆਓ ਪਿਤਾ ਅੱਜ ਤੁਹਾਡੇ ਦਰ ਉੱਤੇ ਆਏ ਆ ਤੁਹਾਡੇ ਘਰ ਵਿੱਚ ਆਏ ਆ ਤੁਹਾਡੀ ਹਜ਼ੂਰੀ ਚ ਇਹਨਾਂ ਨੇ ਝੋਲੀਆਂ ਢੀਈਆਂ ਪ੍ਰਭੂ ਇਹਨਾਂ ਨੂੰ ਧੀਆ ਪੁੱਤਰਾਂ ਦੀਆਂ ਦਾਤਾਂ ਦੀ ਦਾਤ ਬਖਸ਼ ਦਿਓ ਇਹਨਾਂ ਨੂੰ ਧੋਤੇ ਪੁੱਤਰੇ ਦੇ ਦਿਓ ਇਹਨਾਂ ਨੂੰ ਪੁੱਤਰਾਂ ਪੁੱਤਰੀਆਂ ਵਾਲੀਆਂ ਇਹ ਰਹਾ ਵੜੀ ਕਰਦਾ ਬਣਾਵੇ ਬਣਾਉਣ ਵਾਲੀ ਦੀ ਮਿਹਨਤ ਵਿਅਰਥ ਥਿਆ ਇਹ ਮੇਰੇ ਪਿਤਾ ਮੇਰੇ ਪਰਮੇਸ਼ਵਰ ਸੈਨਾਮਾ ਦੇ ਯਹਵਾ ਇਸ ਧਰਤੀ ਤੇ ਅਸਮਾਨ ਦੇ ਮਾਲਿਕ ਤੇ ਖਾਲਿਕ ਪਰਮੇਸ਼ਵਰ ਮੇਰੇ ਸ਼ਹਿਨशाह ਪਰਮੇਸ਼ਰ ਮੇਰੇ ਪਿਤਾ ਅੱਜ ਜਿਹੜੇ ਛੋਟੇ ਛੋਟੇ ਕਰਾ ਦੇ ਲਈ ਤਰਸ ਰਹੇ ਆ ਮੇਰੇ ਪਿਤਾ ਰਜਾਓ ਆਪਣੇ ਬੱਚਿਆਂ ਨੂੰ ਮੇਰੇ ਖੁਦਾ ਇਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਦਿਓ ਫੁਗਾਜੀ ਪਾਤ ਪਕਸ਼ ਦਿਓ ਆ ਜਿਹਨਾਂ ਦੇ ਘਰ ਬੜਨ ਯਿਸੂ ਦੇ ਨਾਮ 'ਚ ਇਹਨਾਂ ਦੇ ਰੁਕੇ ਹੋਏ ਘਰਾਂ ਦਾ ਕੰਮ ਪੂਰਾ ਹੋਈ ਯਿਸੂ ਮਸੀਹ ਦੇ ਨਾਮ 'ਚ ਪਿਤਾ ਮੈਂ ਪ੍ਰਾਰਥਨਾ ਕਰਦੀ ਆ 2026 ਵਿੱਚ ਇਹ ਤੁਹਾਡੇ ਦਿੱਤੇ ਹੋਏ ਘਰਾਂ ਵਿੱਚ ਪੈਰ ਰੱਖਣ ਔਰ ਤੁਹਾਡੇ ਅਨੰਤ ਨਾਲ ਭਰ ਕੇ ਮਹਿਮਾ ਕਰਨ ਕਰਜ਼ਿਆਂ ਦੇ ਬੰਧਨ ਟੁੱਟ ਗਏ ਆ ਅਮਨ ਹਰ ਕਰਜ਼ੇ ਦਾ ਬੰਧਨ ਟੁੱਟ ਰਿਹਾ ਹੈ ਜੱਲਾਂ ਦੇ ਬੂਹੇ ਖੁੱਲ ਰਹੇ ਆ ਬਿਮਾਰੀ ਦੇ ਬਿਸਤਰੇ ਪਲਟ ਰਹੇ ਆ ਹਸਪਤਾਲਾਂ ਵਿੱਚੋਂ ਤੁਹਾਡੇ ਰੋਗੇ ਬਾਹਰ ਆ ਰਹੇ ਆ ਉਹ ਪਰਮੇਸ਼ਰ ਦੀ ਮਹਿਮਾ ਲਈ ਬਾਹਰ ਆ ਰਹੇ ਆ ਤੁਸੀਂ ਚੰਗੇ ਹੋ ਰਹੇ ਹੋ ਤੁਸੀਂ ਚੰਗੇ ਹੋ ਰਹੇ ਹੋ ਤੁਸੀਂ ਚੰਗੇ ਹੋ ਚੁੱਕੇ ਹੋ ਮੈਂ ਬੱਚਿਆਂ ਦੇ ਲਈ ਪ੍ਰਾਰਥਨਾ ਕਰਦੀ ਆ ਜਿੰਨੇ ਵੀ ਇੱਥੇ ਬੱਚੇ ਆਪਣੇ ਸਿਰਾ ਉੱਤੇ ਹੱਥ ਰੱਖ ਲੈਣ ਜਿਨ੍ਹਾਂ ਦੇ ਐਗਜ਼ਾਮ ਚੱਲ ਰਹੇ ਆ ਸਰਵ ਸ਼ਕਤੀਮਾਨ ਪਿਤਾ ਮੈਂ ਨਾ ਬੱਚਿਆਂ ਨੂੰ ਲੈ ਕੇ ਤੁਹਾਡੀ ਪਾਵਨ ਜਲਾਲੀ ਹਜ਼ੂਰੀ ਵਿੱਚ ਆਉਣੀ ਆ। ਪ੍ਰਭੂ ਇਹਨਾਂ ਨੂੰ ਡਿਵਾਈਨ ਵਿਜ਼ਡਮ ਦੇ ਨਾਲ ਬles ਕਰੋ। ਲੋਕੀਂ ਕੋ ਬੁੱਧ ਦਾ ਦਾਨ ਬਖਸ਼ੋ ਮੇਰੇ ਖੁਦਾ। ਭਾਵੇਂ ਸਾਲ ਪਾਰ ਇਹਨਾਂ ਦੇ ਵਿਰੁੱਧ ਬਹੁਤ ਗਲਤ ਅੱਖਰ ਬੋਲ ਹੋਏ ਆ। ਪਰ ਪ੍ਰਭੂ ਅੱਜ ਤੁਹਾਡੀ ਦਾਸੀ ਇਸ ਪਵਿੱਤਰ ਵੇਦੀ ਤੋਂ ਇਹਨਾਂ ਦੀ ਆਸ਼ੀਸ਼ ਦੀ ਘੋਸ਼ਣਾ ਕਰਦੀ ਆ। ਪ੍ਰਭੂ ਮੈਂ ਘੋਸ਼ਣਾ ਕਰਦੀ ਆ। ਤੁਹਾਡੇ ਉੱਤੇ ਆਸ ਰੱਖ ਕੇ ਵਿਸ਼ਵਾਸ ਰੱਖ ਕੇ ਕਿ ਇਸ ਕਲੀਸੀਆ ਦੇ ਸਾਰੇ ਹੀ ਬੱਚੇ ਐਕਸੀਲੈਂਟ ਰਿਜ਼ਲਟ ਦੇ ਨਾਲ ਤੁਹਾਡੀ ਮਹਿਮਾ ਕਰ ਰਹੇ ਆ ਸਾਰੇ ਹੀ ਚੰਗੇ ਨਤੀਜੇ ਲੈ ਕੇ ਆ ਰਹੇ ਆ ਬਹੁਤ ਹੀ ਚੰਗੇ ਪਰਸੈਂਟੇਜ ਦੇ ਨਾਲ ਪਾਸ ਹੋ ਰਹੇ ਆ ਕਿਉਂਕਿ ਪ੍ਰਭੂ ਤੁਸੀਂ ਸਾਡਾ ਬੋਲ ਬਾਲਾ ਕੌਮਾ ਵਿੱਚ ਕੀਤਾ ਹੈ ਤੁਹਾਡੇ ਲੋਕੀ ਕਦੀ ਸ਼ਰਮਿੰਦੇ ਨਹੀਂ ਹੁੰਦੇ ਸ਼ਰਮਿੰਦੇ ਤਾਂ ਉਹ ਹੋਣਗੇ ਜਿਹੜੇ ਮੱਲੋ-ਮੱਲੇ ਸਾਧੂ ਧੋਖਾ ਦੇਣ ਦੀ ਕੋਸ਼ਿਸ਼ ਕਰਦੇ ਆ ਪਰ ਪਰਮੇਸ਼ਵਰ ਨੇ ਆਪਣੇ ਚਿਹਰੇ ਦਾ ਚਾਦਰ ਸਾਡੇ ਉੱਤੇ ਪਾਇਆ ਤੇ ਸਾਨੂੰ ਰੋਸ਼ਨ ਕਰ ਦਿੱਤਾ ਹੈ ਪ੍ਰਭੂ ਤੁਹਾਡੇ ਰਸੋਈਆਂ ਦੇ ਉੱਤੇ ਬਰਕਤ ਪਾ ਰਹੇ ਹੋ ਤੁਹਾਡੇ ਭੋਜਨ ਤੇ ਪਾਣੀ ਦੇ ਉੱਤੇ ਆਸ਼ੀਸ਼ ਆ ਰਹੀ ਹੈ ਤੁਹਾਡੇ ਇੱਜੜ ਦੇ ਉੱਤੇ ਆਸ਼ੀਸ਼ ਆ ਰਹੀ ਹੈ ਤੁਹਾਡੇ ਮਾਲ ਡੰਗਰ ਦੇ ਉੱਤੇ ਆਸ਼ੀਸ਼ ਆ ਰਹੀ ਹੈ ਤੁਹਾਡੇ ਤਾਂ ਦੌਲਤ ਉੱਤੇ ਆਸ਼ੀਸ਼ ਆ ਰਹੀ ਹੈ ਤੁਹਾਡੇ ਖੇਤਾਂ ਦੇ ਉੱਤੇ ਆਸ਼ੀਸ਼ ਆ ਰਹੀ ਹੈ ਤੁਹਾਡੇ ਕਾਰੋਬਾਰਾਂ ਦੇ ਉੱਤੇ ਆ ਰਹੀ ਹੈ ਆਸ਼ੀਸ਼ ਆ ਰਹੀ ਤੁਹਾਡੇ ਉੱਤੇ ਤੁਹਾਡੇ ਜਿਸਮ ਤੇ ਉੱਤੇ ਆਸ਼ੀਸ਼ ਆ ਰਹੀ ਹੈ ਤੁਸੀਂ ਸਿਰ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗੇ ਹੋ ਚੁੱਕੇ ਹੋ ਚੰਗੇ ਹੋ ਚੁੱਕੇ ਹੋ ਚੰਗੇ ਹੋ ਚੁੱਕੇ ਹੋ ਆਪਣੀ ਚੰਗਿਆਈ ਦਾ ਐਲਾਨ ਕਰੋ ਪ੍ਰਭੂ ਯਿਸੂ ਮਸੀਹ ਦੇ ਕੇ